ਮਿਤੀ 8/11/25 ਨੂੰ ਸਾਡੀ police ਪਾਰਟੀ ਜਿਹੜੀ SHO sub city Balachaur ਦੀ police ਪਾਰਟੀ ਜਿਹੜੀ ਸੀਗੀ, ਉਹ ਦੌਰਾਨੇ ਗਸ਼ਤ ਜਿਹੜੀ ਹੈਗੀ ਹੈ ਆਪਣੇ ਫੋਰ ਸੀਜ਼ਨ ਰਿਜ਼ੋਰਟਸ ਦੇ ਲਾਗੇ ਪਹੁੰਚੀ। ਉੱਥੇ ਉਹਨਾਂ ਨੇ ਸ਼ੱਕ ਦੀ ਬਿਨਾ ਤੇ ਇੱਕ ਆਲਟੋ ਕਾਰ ਜਿਹੜੀ ਹੈਗੀ ਆ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ। ਜਦੋਂ ਅਸੀਂ ਉਹਦੀ ਚੈਕਿੰਗ ਕੀਤੀ, ਉਹਦੇ ਵਿੱਚ ਤਿੰਨ ਵਿਅਕਤੀ ਸਵਾਰ ਸਨ ਤੇ ਜਦੋਂ ਗੱਡੀ ਦੀ ਚੈਕਿੰਗ ਕੀਤੀ ਤੇ ਉਹਦੇ ਵਿੱਚੋਂ ਸਾਨੂੰ ਜਿਹੜੀ ਹੈ 155 ਗ੍ਰਾਮ ਜਿਹੜੀ ਹੈ ਹੈਰੋਇਨ ਜਿਹੜੀ ਹੈ ਬਰਾਮਦ ਹੋਈ ਤੇ ਗੱਡੀ ਚਲਾਉਣ ਵਾਲੇ ਦਾ ਨਾਮ ਦਿਲਪ੍ਰੀਤ ਉਰਫ ਢਿੱਲੋਂ ਸੀਗਾ। ਨਾਲ ਉਹਦੇ ਦੋ ਸਾਥੀ ਜਿਹੜਾ ਇੱਕ ਗੈਰੀ ਤੇ ਇੱਕ ਲਾਲਾ ਜਿਹੜਾ ਹੈਗਾ, ਉਹ ਵੀ ਮੌਕੇ ਤੇ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਸੀਗੇ। ਜਦੋਂ ਇਹਦੀ ਤਫਤੀਸ਼ ਕੀਤੀ ਜਾ ਰਹੀ ਸੀ ਤੇ ਸਾਨੂੰ ਜਿਹੜਾ ਦੌਰਾਨੇ ਤਫਤੀਸ਼ ਇਹ ਪਤਾ ਲੱਗਿਆ ਕਿ ਇੱਕ ਮੁਕੱਦਮਾ, ਮੁਕੱਦਮਾ ਨੰਬਰ 147, ਜੋ ਕਿ ਇੱਕ ਐਬਡਕਸ਼ਨ ਦਾ ਮੁਕੱਦਮਾ ਸੀਗਾ ਜਿਹੜਾ ਸਿਟੀ ਬਲਾਚੌਰ ਦੇ ਵਿੱਚ ਦਰਜ ਰਜਿਸਟਰ ਹੋਇਆ ਸੀਗਾ, ਉਹਦੇ ਵਿੱਚ ਵੀ ਜਿਹੜਾ ਦਿਲਪ੍ਰੀਤ ਉਰਫ ਢਿੱਲੋਂ ਸਾਨੂੰ ਲੋੜੀਂਦਾ ਸੀਗਾ। ਜਦੋਂ ਉਸ ਮੁਕੱਦਮੇ ਦੀ ਤਫਤੀਸ਼ ਦੇ ਵਿੱਚ ਇਹਦੀ ਅਰੈਸਟ ਪਾਈ ਤੇ ਤੋਂ ਜਿਹੜਾ ਹੈ ਸਖਤੀ ਨਾਲ ਪੁੱਛਗਿੱਛ ਕੀਤੀ ਤੇ ਇਹਨੇ ਜਿਹੜਾ ਹੈਗਾ ਇਨਕਸ਼ਾਫ ਕੀਤਾ ਸਾਡੇ ਕੋਲ ਕਿ ਮੇਰੇ ਕੋਲ ਜਿਹੜੇ ਦੋ ਕੰਟਰੀ ਮੇਡ ਪਿਸਟਲ ਜਿਹੜੇ ਹੈਗੇ, ਜੋ ਇਹਨੇ ਸਾਈਫਨ ਦੇ ਲਾਗੇ ਜਿਹੜੇ ਹੈਗੇ ਲੁਕੋ ਕੇ ਰੱਖੇ ਆ, ਤੇ ਉੱਥੇ ਆਪਣੇ ਇੰਕਸ਼ਾਫ ਦੇ ਮੁਤਾਬਕ ਇਹਨੇ ਜਾ ਕੇ ਸਾਨੂੰ ਬਰਾਮਦ ਕਰਵਾਏ। ਇਹਦੇ ਨਾਲ ਨਾਲ ਹੀ ਉੱਥੇ 6 ਜਿਹੜੇ ਲਾਈਵ ਕਾਰਟ੍ਰਿਜਸ ਵੀ ਜਿਹੜੇ ਸਾਨੂੰ ਉੱਥੋਂ ਮੌਕੇ ਤੋਂ ਬਰਾਮਦ ਹੋਏ ਆ। ਇਹਦੀ ਤਫਤੀਸ਼ ਹੀ ਹੁਣ ਅਸੀਂ ਜਿਹੜੀ ਹੈ ਅੱਗੇ ਕਰ ਰਹੇ ਹਾਂ।
ਸਰ, ਇਹ ਜਿਹੜਾ ਬੰਦਾ ਫੜਿਆ ਤੁਸੀਂ, ਜਿਹਦੇ ਕੋਲ ਅਸਲਾ ਫੜਿਆ, ਇਹਦੇ ਤੇ ਕੋਈ ਅੱਗੇ ਵੀ ਪਰਚੇ ਆ ਜਾਂ ਕਿਸੇ ਹੋਰ ਥਾਣੇ 'ਚ, ਕਿ ਇਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦੇ ਦਿਓ।
ਜੀ ਹਾਂ, ਇਹਦੇ ਤੇ ਪਹਿਲਾਂ ਵੀ ਜਿਹੜੇ ਹੈਗੇ ਆ, ਜੇ ਆਪਾਂ ਆਹ ਦੋ ਪਰਚੇ ਕੱਢ ਵੀ ਦਈਏ ਤਾਂ ਵੀ ਇਹਦੇ ਉੱਤੇ ਕਰੀਬਨ 4 ਪਰਚੇ ਹੋਰ ਨੇ। ਕੁੱਲ 6 ਪਰਚੇ ਅੱਜ ਦੀ ਤਰੀਕ 'ਚ ਇਸ ਬੰਦੇ ਤੇ ਦਰਜ ਨੇ, ਜਿਹਦੇ ਵਿੱਚੋਂ ਜ਼ਿਆਦਾਤਰ ਲੜਾਈ ਝਗੜੇ, ਇੱਕ ਕਿਡਨੈਪਿੰਗ ਤੇ NDPS ਦੇ ਮੁਕੱਦਮੇ।
ਤੇ ਹੁਣ ਅਗਲੀ ਕੀ ਕਾਰਵਾਈ, ਕੋਈ ਹੋਰ ਵੀ ਇਹਦੇ ਕੋਲ ਹੋ ਸਕਦਾ, ਉਹਦੇ ਬਾਰੇ ਵੀ ਥੋੜ੍ਹਾ ਦੱਸ ਦਿਓ।
ਜੀ, ਇਹਦਾ ਜਿਹੜਾ ਹੈਗਾ ਇਸ ਬਿਨਾ ਤੇ ਜਿਹੜਾ ਜੋ ਇਹ ਦੋ ਪਿਸਟਲ ਸਾਡੇ ਕੋਲ ਬਰਾਮਦ ਹੋਏ ਆ, ਇਸ ਬਿਨਾ ਤੇ ਅਸੀਂ ਇਹਦਾ ਜਿਹੜਾ ਰਿਮਾਂਡ ਜਿਹੜਾ ਲਿਆ ਤੇ ਹੋਰ ਖੁਲਾਸੇ ਹੋਣ ਦੀ ਉਮੀਦ ਹੈ ਤੇ ਜਿਸ ਤਰ੍ਹਾਂ ਹੀ ਖੁਲਾਸੇ ਹੁੰਦੇ ਜਾਣਗੇ ਅਸੀਂ ਆਪ ਜੀ ਨੂੰ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਹੈਗਾ ਪਬਲਿਕ ਨੂੰ ਦੱਸਦੇ ਰਵਾਂਗੇ। ਮਿਤੀ 8/11/25 ਨੂੰ ਸਾਡੀ police ਪਾਰਟੀ ਜਿਹੜੀ SHO sub city Balachaur ਦੀ police ਪਾਰਟੀ ਜਿਹੜੀ ਸੀਗੀ, ਉਹ ਦੌਰਾਨੇ ਗਸ਼ਤ ਜਿਹੜੀ ਹੈਗੀ ਹੈ ਆਪਣੇ ਫੋਰ ਸੀਜ਼ਨ ਰਿਜ਼ੋਰਟਸ ਦੇ ਲਾਗੇ ਪਹੁੰਚੀ। ਉੱਥੇ ਉਹਨਾਂ ਨੇ ਸ਼ੱਕ ਦੀ ਬਿਨਾ ਤੇ ਇੱਕ ਆਲਟੋ ਕਾਰ ਜਿਹੜੀ ਹੈਗੀ ਆ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ। ਜਦੋਂ ਅਸੀਂ ਉਹਦੀ ਚੈਕਿੰਗ ਕੀਤੀ, ਉਹਦੇ ਵਿੱਚ ਤਿੰਨ ਵਿਅਕਤੀ ਸਵਾਰ ਸਨ ਤੇ ਜਦੋਂ ਗੱਡੀ ਦੀ ਚੈਕਿੰਗ ਕੀਤੀ ਤੇ ਉਹਦੇ ਵਿੱਚੋਂ ਸਾਨੂੰ ਜਿਹੜੀ ਹੈ 155 ਗ੍ਰਾਮ ਜਿਹੜੀ ਹੈ ਹੈਰੋਇਨ ਜਿਹੜੀ ਹੈ ਬਰਾਮਦ ਹੋਈ ਤੇ ਗੱਡੀ ਚਲਾਉਣ ਵਾਲੇ ਦਾ ਨਾਮ ਦਿਲਪ੍ਰੀਤ ਉਰਫ ਢਿੱਲੋਂ ਸੀਗਾ। ਨਾਲ ਉਹਦੇ ਦੋ ਸਾਥੀ ਜਿਹੜਾ ਇੱਕ ਗੈਰੀ ਤੇ ਇੱਕ ਲਾਲਾ ਜਿਹੜਾ ਹੈਗਾ, ਉਹ ਵੀ ਮੌਕੇ ਤੇ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਸੀਗੇ। ਜਦੋਂ ਇਹਦੀ ਤਫਤੀਸ਼ ਕੀਤੀ ਜਾ ਰਹੀ ਸੀ ਤੇ ਸਾਨੂੰ ਜਿਹੜਾ ਦੌਰਾਨੇ ਤਫਤੀਸ਼ ਇਹ ਪਤਾ ਲੱਗਿਆ ਕਿ ਇੱਕ ਮੁਕੱਦਮਾ, ਮੁਕੱਦਮਾ ਨੰਬਰ 147, ਜੋ ਕਿ ਇੱਕ ਐਬਡਕਸ਼ਨ ਦਾ ਮੁਕੱਦਮਾ ਸੀਗਾ ਜਿਹੜਾ ਸਿਟੀ ਬਲਾਚੌਰ ਦੇ ਵਿੱਚ ਦਰਜ ਰਜਿਸਟਰ ਹੋਇਆ ਸੀਗਾ। ਉਹਦੇ ਵਿੱਚ ਵੀ ਜਿਹੜਾ ਦਿਲਪ੍ਰੀਤ ਉਰਫ ਢਿੱਲੋਂ ਸਾਨੂੰ ਲੋੜੀਂਦਾ ਸੀਗਾ। ਜਦੋਂ ਉਸ ਮੁਕੱਦਮੇ ਦੀ ਤਫਤੀਸ਼ ਦੇ ਵਿੱਚ ਇਹਦੀ ਅਰੈਸਟ ਪਾਈ ਤੇ ਤੋਂ ਜਿਹੜਾ ਹੈ ਸਖਤੀ ਨਾਲ ਪੁੱਛਗਿੱਛ ਕੀਤੀ ਤੇ ਇਹਨੇ ਜਿਹੜਾ ਹੈਗਾ ਇਨਕਸ਼ਾਫ ਕੀਤਾ ਸਾਡੇ ਕੋਲ ਕਿ ਮੇਰੇ ਕੋਲ ਜਿਹੜੇ ਦੋ ਕੰਟਰੀ ਮੇਡ ਪਿਸਟਲ ਜਿਹੜੇ ਹੈਗੇ, ਜੋ ਇਹਨੇ ਸਾਈਫਨ ਦੇ ਲਾਗੇ ਜਿਹੜੇ ਹੈਗੇ ਲੁਕੋ ਕੇ ਰੱਖੇ ਆ, ਤੇ ਉੱਥੇ ਆਪਣੇ ਇੰਕਸ਼ਾਫ ਦੇ ਮੁਤਾਬਕ ਇਹਨੇ ਜਾ ਕੇ ਸਾਨੂੰ ਬਰਾਮਦ ਕਰਵਾਏ। ਇਹਦੇ ਨਾਲ ਨਾਲ ਹੀ ਉੱਥੇ 6 ਜਿਹੜੇ ਲਾਈਵ ਕਾਰਟ੍ਰਿਜਸ ਵੀ ਜਿਹੜੇ ਸਾਨੂੰ ਉੱਥੋਂ ਮੌਕੇ ਤੋਂ ਬਰਾਮਦ ਹੋਏ ਆ। ਇਹਦੀ ਤਫਤੀਸ਼ ਹੀ ਹੁਣ ਅਸੀਂ ਜਿਹੜੀ ਹੈ ਅੱਗੇ ਕਰ ਰਹੇ ਹਾਂ।
ਸਰ, ਇਹ ਜਿਹੜਾ ਬੰਦਾ ਫੜਿਆ ਤੁਸੀਂ, ਜਿਹਦੇ ਕੋਲ ਅਸਲਾ ਫੜਿਆ, ਇਹਦੇ ਤੇ ਕੋਈ ਅੱਗੇ ਵੀ ਪਰਚੇ ਆ ਜਾਂ ਕਿਸੇ ਹੋਰ ਥਾਣੇ 'ਚ, ਕਿ ਇਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦੇ ਦਿਓ।
ਜੀ ਹਾਂ, ਇਹਦੇ ਤੇ ਪਹਿਲਾਂ ਵੀ ਜਿਹੜੇ ਹੈਗੇ ਆ, ਜੇ ਆਪਾਂ ਆਹ ਦੋ ਪਰਚੇ ਕੱਢ ਵੀ ਦਈਏ ਤਾਂ ਵੀ ਇਹਦੇ ਉੱਤੇ ਕਰੀਬਨ 4 ਪਰਚੇ ਹੋਰ ਨੇ। ਕੁੱਲ 6 ਪਰਚੇ ਅੱਜ ਦੀ ਤਰੀਕ 'ਚ ਇਸ ਬੰਦੇ ਤੇ ਦਰਜ ਨੇ, ਜਿਹਦੇ ਵਿੱਚੋਂ ਜ਼ਿਆਦਾਤਰ ਲੜਾਈ ਝਗੜੇ, ਇੱਕ ਕਿਡਨੈਪਿੰਗ ਤੇ NDPS ਦੇ ਮੁਕੱਦਮੇ।
ਤੇ ਹੁਣ ਅਗਲੀ ਕੀ ਕਾਰਵਾਈ, ਕੋਈ ਹੋਰ ਵੀ ਇਹਦੇ ਕੋਲ ਹੋ ਸਕਦਾ, ਉਹਦੇ ਬਾਰੇ ਵੀ ਥੋੜ੍ਹਾ ਦੱਸ ਦਿਓ।
ਜੀ, ਇਹਦਾ ਜਿਹੜਾ ਹੈਗਾ ਇਸ ਬਿਨਾਂ ਤੇ ਜਿਹੜਾ ਜੋ ਇਹ ਦੋ ਪਿਸਟਲ ਸਾਡੇ ਕੋਲ ਬਰਾਮਦ ਹੋਏ, ਇਸ ਬਿਨਾਂ ਤੇ ਅਸੀਂ ਇਹਦਾ ਜਿਹੜਾ ਰਿਮਾਂਡ ਜਿਹੜਾ ਲਿਆ ਤੇ ਹੋਰ ਖੁਲਾਸੇ ਹੋਣ ਦੀ ਉਮੀਦ ਹੈ, ਤੇ ਜਿਸ ਤਰ੍ਹਾਂ ਹੀ ਖੁਲਾਸੇ ਹੁੰਦੇ ਜਾਣਗੇ ਅਸੀਂ ਆਪ ਜੀ ਨੂੰ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਹੈਗਾ ਪਬਲਿਕ ਨੂੰ ਦੱਸਦੇ ਰਵਾਂਗੇ।